ਸੋ ਪੈਂਤੀ ਕਲਾ ਮੰਚ ਵੱਲੋਂ ਇੱਕ ਵਾਰ ਸਾਰਿਆਂ ਦਾ ਫਿਰ ਤੋਂ ਨਿੱਘਾ ਜੀ ਆਇਆਂ ਸਵਾਗਤ। ਜਿਹੜਾ ਹੁਣ ਦਾ ਨਾਟਕ ਹੈ, ਤੁਹਾਨੂੰ ਪਰਸਨਲੀ ਨਾ ਲਿਆ ਜਾਵੇ, ਕਿਉਂਕਿ ਉਹਨਾਂ ਪੰਡਤਾਂ ਦੇ ਖਿਲਾਫ ਹੈ ਜੋ ਸਾਡੇ ਸਮਾਜ ਵਿੱਚ ਸਾਡੇ ਪਰਿਵਾਰਾਂ ਨੂੰ ਲੁੱਟਦੇ ਨੇ, ਉਹਨਾਂ ਪੰਡਤਾਂ ਦੇ ਖਿਲਾਫ ਹੈ।
ਨਾਟਕ ਪੰਡਤ ਬਲਾਕੀ ਰਾਮ। ਸੋ ਪੇਸ਼ ਹੈ ਨਾਟਕ ਪੰਡਤ ਬਲਾਕੀ ਰਾਮ।
ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ, ਸ਼ੁਕਰ ਆ, ਸ਼ੁਕਰ ਆ, ਵਾਹਿਗੁਰੂ। ਪੰਡਤ ਹਜੇ ਤੱਕ ਨਹੀਂ ਆਇਆ। ਉੱਪਰ ਧੁੱਪ ਵੀ ਚੜ੍ਹਦੀ ਜਾਂਦੀ ਆ, ਖੇਤ ਵੀ ਜਾਣਾ ਬਹੁਤ ਜ਼ਰੂਰੀ ਆ, ਨੁਕਸਾਨ ਹੋ ਜਾਂਦਾ, ਪਰ ਪੰਡਤ ਨੂੰ ਰੋਟੀ ਖਵਾਉਣੀ ਵੀ ਬਹੁਤ ਜ਼ਰੂਰੀ ਆ। ਹੁਣ ਕਰੀਏ ਤਾਂ ਕੀ ਕਰ- ਹਾਂ, ਉਹ ਜਿੱਤਿਆ, ਉਹ ਪੁੱਤ ਜਿੱਤਿਆ, ਉਹ ਜਿੱਤਿਆ, ਉਹ ਜਿ-
ਚਲ ਠੀਕ ਹੈ, ਮੈਂ ਬਾਅਦ ਚ ਕਰਦਾ ਗੱਲ ਬਾਪੂ ਜੀ।
ਉਹ- ਉਹ ਗੱਲ ਤਾਂ ਸੁਣ।
ਹਾਂਜੀ ਬਾਪੂ ਜੀ।
ਦੇਖ ਮੇਰਾ ਸ਼ੇਰ ਪੁੱਤ, ਜੇ ਤੂੰ ਅੱਜ ਕਾਲਜ ਨਾ ਜਾਵੇ ਤਾਂ ਬਹੁਤ ਚੰਗਾ ਹੋਊਗਾ।
ਹਾਂਜੀ। ਉਹ ਬਾਪੂ ਜੀ, ਮੇਰੇ ਕਾਲਜ ਦਾ ਅੱਜ ਐਨੂਅਲ ਫੰਕਸ਼ਨ ਹੈ, ਉਹ ਮੈਂ ਤਾਂ ਉੱਥੇ ਜਾਣਾ ਹੀ ਜਾਣਾ।
ਉਹ ਦੇਖ ਪੁੱਤ, ਆਪਾਂ ਨੇ ਅੱਜ ਪੰਡਤ ਬਲਾਕੀ ਰਾਮ ਨੂੰ ਕਰੀ ਆ ਰੋਟੀ, ਉਹਦਾ ਰੋਟੀ ਨੂੰ ਖਾਣਾ ਬਹੁਤ ਜ਼ਰੂਰੀ ਹੈ। ਉਹ ਤੂੰ ਐਂ ਕਰ ਪੁੱਤ, ਅ, ਤੂੰ ਮੇਰੀ ਗੱਲ ਮੰਨ, ਤੂੰ ਅੱਜ ਕਾਲਜ ਨਾ ਜਾ।
ਉਹ ਭੁੱਖੇ ਭੁੱਖੇ ਪੰਡਤ ਨੂੰ ਨਾ ਰੋਟੀ ਖਵਾਈ ਜਾਓ, ਨਾਲੇ ਮੇਰੇ ਤੋਂ ਨਹੀਂ ਇਹੋ ਜਿਹੇ ਪਖੰਡ ਹੁੰਦੇ। ਮੈਂ ਚੱਲਿਆ ਆਪਣਾ ਕਾਲਜ, ਮੇਰੇ ਕਾਲਜ ਜਾਣਾ ਬਹੁਤ ਜ਼ਰੂਰੀ ਹੈ। ਹਾਂ।
ਉਹ ਓਏ, ਉਹ ਗੱਲ ਤਾਂ ਸੁਣ, ਇੱਕ ਜਾਂਦਾ ਜਾਂਦਾ ਇੱਕ ਕੰਮ ਤਾਂ ਕਰ ਜਾ।
ਹਾਂਜੀ।
ਆਪਣੇ ਬੁੱਧੂ ਚਾਚੇ ਨੂੰ ਸੁਨੇਹਾ ਲਾ ਦੇ ਵੀ ਉਹਨੂੰ ਮੈਂ ਸੱਦਿਆ ਘਰੇ, ਇੰਨਾ ਕੁ ਤਾਂ ਕੰਮ ਕਰ ਦੂੰਗਾ।
ਅੱਛਾ, ਆਹ ਤਾਂ ਕਰ ਦੂੰਗਾ ਮੈਂ ਕੰਮ ਆ, ਮੇਰੇ ਤੋਂ ਨਹੀਂ ਪਖੰਡ ਹੋਣੇ, ਖਵਾ ਰੋਟੀਆਂ ਰੋਟੀਆਂ ਆਪੇ। ਹਾਂ।
ਕਾਹਦੀ ਲਾਡ ਆ?
ਉਹ ਨਾਲੇ ਗੱਲ ਸੁਣ ਬਾ, ਬੁੱਧੂ ਚਾਚੇ ਨੂੰ ਬੁਲਾਉਣ ਤੋਂ ਪਹਿਲਾਂ ਫੁੱਫੜ ਪਿਆ, ਉਹਨੂੰ ਠਾਲ ਲਓ ਅੰਦਰ ਤੇ।
ਉਹ ਪੁੱਤ, ਪ੍ਰਾਹੁਣਿਆਂ ਨੂੰ ਨਹੀਂ ਤੰਗ ਕਰੀਦਾ।
ਲੈ,
ਜੇ ਉਹ ਜਾ ਤੂੰ ਜਾ।
ਉਹ ਪ੍ਰਾਹੁਣਾ ਇੱਕ ਅੱਧੇ ਦਿਨ ਦਾ ਹੁੰਦਾ, ਪੰਦਰਾਂ ਸਾਲ ਹੋ ਗਏ ਉਹਨੂੰ, ਪਤਾ ਨਹੀਂ ਬੂਆ ਪਿਆ ਕਿ ਫੁੱਫੜ ਪਿਆ, ਸਮਝ ਨਹੀਂ ਲੱਗੀ।
ਕਾਹਦੀ ਲਾੜਾ ਦੇਖ ਲੋ, ਆਖੇ ਤਾਂ ਲੱਗਦੀ ਨਹੀਂ, ਇੱਜ਼ਤ ਤਾਂ ਕਰਨੀ ਸਿੱਖਿਓ ਨਹੀਂ ਇਹਨਾਂ ਨੇ ਕਿਸੇ ਰਿਸ਼ਤੇਦਾਰ ਦੀ। ਅਜੇ ਪੰਡਤ ਨਹੀਂ ਆਇਆ, ਨਾ ਉਹ ਬੁੱਧੂ ਆਇਆ, ਪਤਾ ਨਹੀਂ ਸੁਨੇਹਾ ਲਾਇਆ ਕਿ ਨਹੀਂ ਲਾਇਆ। ਉੱਧਰ ਮੇਰਾ ਖੇਤ ਜਾਣਾ ਬਹੁਤ ਜ਼ਰੂਰੀ ਹੈ। ਕਮਾਲ ਦੀ।
ਉਹ ਬੱਲੇ ਤੇਜਾ ਸਿਆਂ, ਉਹ ਤੂੰ ਤਾਂ ਘਰੇ ਫਿਰਦਾ ਆ, ਮੁੰਡਾ ਤੇਰਾ ਕਹਿੰਦਾ ਉਹ ਘਰੇ ਨਹੀਂ ਹੈਗਾ।
ਉਹ ਉਹ ਬੁੱਧੂ ਰਾਮਾ, ਮੇਰੀ ਇੱਕ ਗੱਲ ਸੁਣ, ਮੈਂ ਤੈਨੂੰ ਦੱਸਾਂ, ਮੇਰਾ ਬਹੁਤ ਜ਼ਰੂਰੀ ਕੰਮ ਆ, ਮੇਰੇ ਇੱਕ ਕੰਮ ਕਰ ਯਾਰ।
ਉਹ ਗੱਲ ਸੁਣ ਤੇਜਾ ਸਿਆਂ, ਕੰਮ ਤਾਂ ਮੈਂ ਆਇਆ ਸੀ ਤੇਰੇ ਕੋਲ ਜ਼ਰੂਰੀ।
ਹਾਂ, ਉਹ ਤੇਰੇ ਕੰਮ ਮੈਂ ਵੀਹ ਕਰ ਦੂੰਗਾ, ਪਹਿਲਾਂ ਮੇਰਾ ਕੰਮ ਜ਼ਰੂਰੀ ਆ।
ਉਹ ਤੂੰ ਮੇਰਾ ਕੰਮ ਤਾਂ ਸੁਣ ਲੈ ਪਹਿਲਾਂ।
ਉਹ ਤੇਰਾ ਕੰਮ ਮੈਂ ਬਾਅਦ ਚ ਸੁਣੂਗਾ, ਆਪਾਂ ਨੇ ਦੇਖ।
ਉਹ ਤੇਜਾ ਸਿਆਂ, ਗੱਲ ਤਾਂ ਸੁਣ ਜਾ, ਕੀ ਪਤਾ ਮੇਰਾ ਜ਼ਰੂਰੀ ਕੰਮ ਹੋਵੇ।
ਉਹ ਤੇਰਾ ਕੰਮ ਮੈਂ ਆ ਕੇ ਸੁਣੂਗਾ। ਆ ਚੰਗਾ ਵੀ ਚੰਗਾ, ਮੈਂ ਚੱਲਿਆ ਜਰਾ ਖੇਤ ਨੂੰ।
ਚੰਗਾ ਭਾਈ ਚੰਗਾ, ਤੂੰ ਜਾ, ਤੇਰਾ ਕੰਮ ਨਾ ਖਰਾਬ ਹੋ ਜੇ। ਕੈਸਾ ਟੱਬਰ ਆ, ਆ ਮੁੰਡੇ ਨੇ ਕਾਲਜ ਜਾਣਾ, ਪਿਓ ਨੇ ਖੇਤਾਂ ਨੂੰ ਜਾਣਾ। ਬੁੱਧੂ ਰਾਮਾ,
ਤੂੰ ਤਾਂ ਫਸ ਗਿਆ ਈ।
ਰਾਮ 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 ਰਾਮ। ਬੁੱਧੂ ਰਾਮਾ, ਤੂੰ ਇੱਥੇ?
ਓ ਪੰਡਤ ਜੀ, ਆ ਮੈਨੂੰ ਤਾਂ ਤੇਜਾ ਸਾਹਿਬ ਫਸਾ ਗਿਆ।
ਹੈ ਫਸਾ ਗਿਆ।
ਨਹੀਂ, ਮੇਰਾ ਮਤਲਬ ਡਿਊਟੀ ਲਾ ਗਿਆ ਵੀ ਪੰਡਤ ਜੀ ਨੂੰ ਭੋਜਨ ਛਕਾਉਣਾ।
ਬੜੇ ਭਾਗਾਂ ਵਾਲੇ ਹੋ ਭਾਈ ਤੁਸੀਂ, ਜਿਹੜੇ ਮਰੇ ਪ੍ਰਾਣੀ ਦੇ ਆਤਮਾ ਤ੍ਰਿਪਤ ਕਰਨ ਦੇ ਲਈ ਸਰਾਧ ਕਰਦੇ ਹੋ। ਥੋੜੀ ਜਿਹੀ ਦੇਰ ਹੋ ਗਈ। ਉਹ ਅਸਲ ਵਿੱਚ ਨਾ ਜਦੋਂ ਤੱਕ ਕਿ ਮਰੇ ਪ੍ਰਾਣੀ ਦੀ ਆਤਮਾ ਤ੍ਰਿਪਤ ਨਹੀਂ ਹੁੰਦੀ, ਉਦੋਂ ਤੱਕ ਸਰਾਧ ਖਾਣੇ ਪੈਂਦੇ ਆ, ਹੈ ਤਰ੍ਹਾਂ ਤਰ੍ਹਾਂ ਦੇ ਭੋਜਨ ਖਾਣੇ ਪੈਂਦੇ ਆ, ਫਿਰ ਡਾਕਟਰ ਕੋਲ ਵੀ ਜਾਣਾ ਪੈਂਦਾ ਹੈ।
ਪੰਡਤ ਜੀ, ਆ ਤੁਸੀਂ ਟਾਈਮ ਸਿਰ ਆ ਜਾਇਆ ਕਰੋ, ਬੰਦੇ ਨੂੰ ਹੋਰ ਵੀ ਕੰਮ ਹੁੰਦੇ ਆ।
ਹਾਂ ਕੋਈ ਨਹੀਂ, ਅੱਜ ਦੇਖਦਾ ਜਰਾ ਮੜਾ ਜਾ, ਭੋਜਨ ਤਿਆਰ ਹੈ।
ਦੇਖਦਾ ਦੇਖਦਾ ਪੰਡਤ ਜੀ ਮੈਂ।
ਲੱਗਦਾ ਰੇਤ 'ਚ ਮੇਖ ਵੱਜਣੀ ਨਹੀਂ। ਮੈਂ ਸੋਚਿਆ ਸੀ ਵੀ ਜਜਮਾਨਣੀ ਅੱਜ ਘਰੇ ਇਕੱਲੀ ਹੋਊ ਹੈ, ਉਹਦੀ ਤਿਆਰ ਹੈ ਭੋਜਨ?
ਕਿੱਥੇ ਆ? ਹਾਂ ਹਾਂ, ਤਿਆਰ ਹੈ ਜੀ, ਤਿਆਰ ਹੈ।
ਕੋਈ ਨਹੀਂ।
ਉਹ ਮੈਂ ਤਾਂ ਡੋਲੂ ਦੇਖਦਾ ਸੀ ਕਿੱਥੇ ਪਿਆ, ਹੱਥ ਵੀ ਧੋਣੇ ਤੁਹਾਡੇ।
ਸੋਚਿਆ ਸੀ ਜਜਮਾਨਣੀ ਅੱਜ ਘਰੇ ਇਕੱਲੀ ਹੋਊਗੀ, ਹੈ ਹੱਥ ਹੁੱਥ ਦੇਖ ਕੇ ਦਾਨ ਦਕਸ਼ਨਾ ਮਿਲ ਜੂ, ਪਰ ਲੱਗਦਾ ਆ ਗਿਆ। ਰਾਮ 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 ਰਾਮ।
ਪੰਡਤ ਜੀ, ਹੱਥ ਤਾਂ ਧੋ ਲੈਂਦੇ।
ਹੱਥ ਧੋਤੇ ਗਈ ਆ, ਹੱਥਾਂ ਨੂੰ ਕੀ ਆ ਲੈ ਭੋਜਨ। ਰਾਮ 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 ਰਾਮ। ਜਰਾ ਤੇਜਾ ਸਿੰਘ ਦੇ ਪਿਤਾ ਨਾਲ ਗੱਲ ਕਰ ਲਈਏ, ਉੱਪਰ ਬਚਨ ਵਿਲਾਸ ਕਰ ਲਈਏ ਹੈ। ਹਾਂ, ਭੋਜਨ ਆ ਗਿਆ, ਬਹੁਤ ਵਧੀਆ ਭੋਜਨ ਬਣਿਆ, ਖੀਰ ਬਣਾਈ ਆ। ਤੂੰ ਫਿਕਰ ਨਾ ਕਰ, ਭੋਜਨ ਮੈਨੂੰ ਮਿਲ ਗਿਆ, ਬਰਤਨ ਵੀ ਮਿਲ ਜਾਣਗੇ, ਪਰ ਫਿਕਰ ਨਹੀਂ ਕਰਨਾ ਬੜਾ, ਬਸਤਰ ਵੀ ਮਿਲਣਗੇ, ਬਸਤਰ ਵੀ ਨੰਗੇ ਨਹੀਂ ਘੁੰਮਣ ਦਿੰਦੇ, ਬਸਤਰ ਪੱਕੇ। ਠੀਕ ਹੈ। ਰਾਮ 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 ਰਾਮ। ਸਵਾਦ ਬਣੀ ਹੈ। ਰਾਮ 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 ਰਾਮ। ਭਾਈ ਭਾਈ ਭਾ ਭਾਗ ਭਾਗਾਂ ਵਾਲੇ ਹੋ ਤੁਸੀਂ ਹੈਂ। ਦੇਖਤਾ ਹੋਰ ਹੈ ਕੁਛ?
ਪੰਡਤ ਜੀ ਰਾਮ ਰਾਮ।
ਰਾਮ ਰਾਮ। ਕੌਣ ਭਾਈ? ਤੇਜਾ ਸਿੰਘ ਤੂੰ?
ਹਾਂਜੀ ਹਾਂਜੀ ਹਾਂਜੀ
ਆ ਜਾ, ਅੱਲੇ ਫੜ ਭਾਈ, ਆ ਜਾ ਤੇਜਾ ਸਿੰਘ। ਖੇਤੋਂ ਆਇਆ ਲੱਗਦਾ ਹੈ।
ਹਾਂਜੀ ਪੰਡਤ ਜੀ, ਬਸ ਖੇਤੋਂ ਹੀ ਆਇਆ ਜੀ।
ਬਾਲੇ ਕੰਮ ਹੁੰਦੇ ਖੇਤ ਮਾ।
ਬਸ ਕੀ ਦੱਸੀਏ ਪੰਡਤ ਜੀ, ਬਹੁਤ ਕੰਮ ਹੁੰਦੇ ਆ।
ਹਾਂ ਹਾਂ
ਮੈਂ ਕਿਹਾ ਵੀ ਕੰਮਾਂ ਦੀ ਤਾਂ ਪੰਡ ਹੁੰਦੀ ਆ, ਹੋਰ ਕੀ ਜੀ।
ਹਾਂ, ਅੱਛਾ,
ਵਾਹੁਣੀ, ਬੀਜਣੀ, ਸਾਂਭਣੀ, ਕੱਟਣੀ, ਵੱਢਣੀ, ਪਾਣੀ ਲਾਉਣੇ।
ਹਾਂ ਹਾਂ।
ਆ ਪੰਡਤ ਜੀ, ਆ ਤੁਸੀਂ ਕਦੇ ਗੋਡੀ ਕੀਤੀ ਆ?
ਰਾ ਰਾਮ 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 ਹਰੀਓਮ।
ਹੈਂ?
ਕੇਰਾਂ ਦੀ ਗੱਲ ਹੈ, ਛੋਟਾ ਜਿਹਾ ਹੁੰਦਾ ਮੈਂ ਭੱਜਿਆ ਜਾਂਦਾ ਸਾਂ, ਮੁੰਡੇ ਨੇ ਲੱਤ ਮਾ ਲੱਤ ਅੜਾ ਕੇ ਘੇਰ ਲਿਆ, ਬਾ ਉਦੋਂ ਪ੍ਰਿਥਵੀ ਨਾਲ ਗੋਡੇ ਲੱਗੇ, ਮੁੜ ਕੇ ਕਦੇ ਗੋਡੇ ਨਹੀਂ ਲੱਗੇ।
ਹਾਂਜੀ। ਅੱਛਾ ਅੱਛਾ।
ਓਏ ਪੰਡਤ ਜੀ, ਗੋਡੀ ਲਾਉਣਾ ਤਾਂ ਗੋਡੀ ਕਰਨ 'ਚ ਬਹੁਤ ਫਰਕ ਹੁੰਦਾ।
ਹੁੰਦਾ ਹੋਊ ਭਾਈ, ਸਾਨੂੰ ਕੀ ਆ? ਆ ਸਾਡਾ ਕੰਮ ਸਰਾਧ ਖਾਣੇ, ਪਾਠ ਪੂਜਾ ਕਰਨੀ, ਇਹ ਕੰਮ ਭਾਈ ਸਾਤੋਂ ਕਿੱਥੇ ਹੁੰਦੇ ਆ? ਰਾਮ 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 ਰਾਮ।
ਪੰਡਤ ਜੀ, ਆ ਕਦੇ ਤੁਸੀਂ ਇਸ ਕਹੀ ਨਾਲ ਕੰਮ ਕੀਤਾ?
ਹਾਂ। ਰਾਮ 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 ਰਾਮ। ਨਿਆਣੇ ਤੇ ਸਿਆਣੇ, ਸਿਆਣੇ ਕਹਿੰਦੇ ਆ ਜਿਹੜਾ ਲੋਹਾ ਉਹ ਸ਼ਸਤਰ ਹੁੰਦਾ ਹੈ। ਲੋਹੇ ਨਾਲ ਕਦੇ ਖਿਲਵਾੜ ਨਹੀਂ ਕਰਨੀ ਚਾਹੀਦੀ, ਆਪਾਂ ਕਦੇ ਖਿਲਵਾੜ ਕਰਿਓ ਨਹੀਂ। ਰਾਮ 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 ਰਾਮ।
ਅੱਛਾ ਪੰਡਤ ਜੀ, ਇੱਕ ਗੱਲ ਹੋਰ ਆ।
ਹਾਂ।
ਜਦੋਂ ਮੈਂ ਖੇਤਾਂ ਤੋਂ ਵਾਪਸ ਆ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਇੱਕ ਛੱਪੜ ਦੇ ਉੱਤੇ ਇੱਕ ਜਮਾਂ ਹੀ ਚਿੱਟਾ ਬੰਗਲਾ, ਤੁਹਾਡੇ ਕੱਪੜੇ ਵਾਂਗ ਨਿਰਾ ਹੀ ਚਿੱਟਾ ਸੀ।
ਹਾਂ। ਹਾਂ। ਅੱਛਾ।
ਬਸ ਉਹਨੇ ਇੱਕ ਛੱਪੜ ਤੇ ਡੱਡੀ ਦੇਖੀ, ਚੱਕ ਮੇਰੇ ਭਾਈ, ਮਤਲਬ ਖਾ ਗਿਆ।
ਹਾਂ। ਚੱਕ ਮੇਰੇ ਭਾਈ, ਅੱਛਾ।
ਹਾਂ ਪੰਡਤ ਜੀ, ਇਹ ਜਿਹੜੇ ਬਗਲੇ ਹੁੰਦੇ ਆ, ਇਹ ਤੁਹਾਡੀ ਕੁੱਲ ਚੋਂ ਆ?
ਹਾਂ। ਹਾਂ। ਅ, ਬ- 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 ਕ- ਕਾਕਾ ਮੇਰੀ ਗੱਲ ਸੁਣ, ਇਹ ਇਹ ਜਿਹੜੀਆਂ ਗੱਲਾਂ ਹੈ ਨਾ, ਇਹ ਪਰਦੇ ਵਾਲੀਆਂ।
ਹਾਂ
ਅ, ਮੈਂ ਦੱਸਦਾ, ਕਈ ਜਾਨਵਰਾਂ ਤੇ ਪਿੱਤਰਾਂ ਦੀਆਂ ਨਾ ਕੋਈ ਅ, ਜਿਹੜੀਆਂ ਆਦਤਾਂ ਹੁੰਦੀਆਂ, ਉਹ ਪਤਾ ਕੀ ਕਰਦੇ ਆ? ਉਹ ਝਪਟ ਮਾਰ ਕੇ ਖਾਂਦੇ ਆ। ਇਹ ਖੀਰ ਲੈ ਕੇ ਆਇਆ ਹੈ? ਹੋਰ ਸੋਚ ਲਈ ਮੇਰੇ ਬਾਰੇ। ਆਹੋ, ਨਾਲੇ ਤੇਜਾ ਸਿਆ, ਜੇ ਤੇਰੇ ਪਿਤਾ ਨੇ ਰਾਤ ਨੂੰ ਮੰਗ ਲਈ, ਮੈਂ ਕਿੱਥੋਂ ਲਿਆਉਂਗਾ ਖੀਰ?
ਹਾਂ।
ਉਹਨੂੰ ਤਾਂ ਫੇਰ ਭੁੱਖ ਲੱਗ ਜਾਣੀ ਉੱਪਰ ਬੈਠੇ ਨੂੰ। ਪੁੱਛ ਲਈਏ, ਬਚਨ ਬਿਲਾਸ ਕਰ ਲੈਂਦੇ ਆ। ਹਾਂ, ਡੋਲੂ ਦੇਤਾ ਖੀਰ ਦਾ ਭਰਿਆ ਪਿਆ ਹੈ। ਠੀਕ ਹੈ, ਕਹਿੰਦਾ ਬਹੁਤ ਵਧੀਆ ਖੀਰ, ਬਹੁਤ ਸਵਾਦ ਲੱਗੀ ਉੱਪਰ ਉਹਨੂੰ।
ਅੱਛਾ ਜੀ,
ਹਾਂ, ਚੰਗਾ ਮੈਂ ਚੱਲਦਾ, ਹੋਰਾਂ ਦੇ ਘਰੇ ਭੋਜਨ ਖਾਣਾ। ਰੋਮੀ ਘੜਾਮੇ ਦੇ ਵੀ ਸਰਾਧ ਰੱਖਿਆ ਹੈ, ਉੱਥੇ ਵੀ ਜਾਣਾ ਹੈ।
ਆ ਤਾਂ ਤੁਸੀਂ ਵੇਲੇ ਦੀ ਪੰਡਤ ਜੀ ਇੱਧਰ ਨੂੰ ਜਾਣਾ।
ਰਾਮ ਰਾਮ। ਇੱਧਰ ਘਰ ਇੱਧਰ। ਰਾਮ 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 ਰਾਮ, ਪਤਾ ਹੀ ਨਹੀਂ ਲੱਗਦਾ। ਰਾਮ ਰਾਮ ਹਰੀ
ਚੰਗਾ ਵੀ ਤੇਜਾ ਸਿਆ, ਮੈਂ ਚੱਲਦਾ।
ਆ ਜਾ ਵੀ। ਹਾਂ, ਉਹ ਬਹਿ ਜਾ ਬੁੱਧੂ ਰਾਮਾ, ਆਪਾਂ ਵੀ ਅੱਜ ਪੰਡਤ ਕਰਕੇ ਖੀਰ ਕੜਾਹ ਖਾ ਲੈਂਦੇ ਆ।
ਆਹ ਦੇਖ ਭਾਈ, ਗੱਲ ਸੁਣ ਲੈ ਮੇਰੀ, ਆਹ ਸਾਰੀ ਖੀਰ ਦਾ ਲੈ ਗਿਆ ਪੰਡਤ।
ਹਾਂ, ਅੱਛਾ,
ਆਹ ਜੇ ਦਾਲ ਰੋਟੀ ਖਾਣੀ ਆ, ਉਹ ਤਾਂ ਮੈਂ ਆਪਣੇ ਘਰ ਜਾ ਕੇ ਖਾ ਲੂੰ।
ਉਹ ਚੱਲ ਕੋਈ ਗੱਲ ਨਹੀਂ, ਬਹਿ ਜਾ, ਆਪਾਂ ਦਾਲ ਰੋਟੀ ਖਾ ਲੈਂਦੇ ਆ।
ਉਹ ਨਾ ਬਾਈ ਨਾ, ਦੇਖ ਰੋਟੀ ਤਾਂ ਮੈਂ ਖਾਊਂ ਘਰ ਜਾ ਕੇ, ਆ ਆਪਣਾ ਕੰਮ ਤੈਨੂੰ ਬਾਅਦ 'ਚ ਦੱਸੂਗਾ ਮੈਂ।
ਹਾਂ, ਉਹ ਉਹ ਗੱਲ ਤਾਂ ਸੁਣ, ਆ ਜਿਹੜਾ ਕੰਮ ਆਇਆ ਸੀ ਉਹ ਤਾਂ ਦੱਸ ਦਿੰਦਾ ਹੁਣ ਮੈਨੂੰ।
ਉਹ ਕੰਮ ਤੈਨੂੰ ਫੇਰ ਦੱਸੂ ਮੈਂ, ਫੇਰ ਆਉਣਾ ਮੈਂ।
ਉਹ ਗੱਲ ਤਾਂ ਸੁਣ, ਕਮਾਲ ਦਾ ਬੰਦਾ ਲੈ ਵੀ ਦੀ ਵੀ ਆਪਣੀ ਉਹ ਦੇਦਾ, ਆਪਣਾ ਕੰਮ ਦੱਸ ਕੇ ਨਹੀਂ ਗਿਆ। ਪਤਾ ਨਹੀਂ ਹੁਣ ਕਿਆ ਕਰੂੰਗਾ ਜਾ ਕੇ, ਇਹ ਪਤਾ ਨਹੀਂ ਕਿਆ ਕੰਮ ਹੋਣਾ। ਚਲੋ ਕੋਈ ਗੱਲ ਨਹੀਂ।
ਬਾਪੂ ਜੀ ਲਿਆਓ ਫਿਰ ਆਪਾਂ ਵੀ ਖਾ ਲਈਏ ਪੰਡਤ ਦੇ ਪੱਜ ਨਾਲ ਖੀਰ।
ਹਾਂ ਪੁੱਤ। ਉਹ
ਫੁੱਫੜ ਲਿਆਓ ਲੈ ਖੀਰ ਦੇਖੀਏ।
ਉਹ ਕਾਹਦੀ ਖੀਰ ਪੁੱਤ, ਪੰਡਤ ਤੋਂ ਜਿੰਨੀ ਖਾਧੀ ਗਈ ਖਾ ਗਿਆ, ਬਾਕੀ ਦੀ ਨਾਲ ਲੈ ਗਿਆ ਉਹ।
ਨਾਲ ਲੈ ਗਿਆ ਆ ਪੱਕਾ ਪੰਡਤ।
ਹਾਂ,
ਉਹ ਤੁਸੀਂ ਨਾਲ ਕਾਹਨੂੰ ਦਿੱਤੀ ਉਹਨੂੰ?
ਉਹ ਉਹ ਪੁੱਤ, ਉਹ ਤਾਂ ਐ ਕਹਿੰਦਾ ਸੀ ਵੀ ਜੇ ਰਾਤ ਨੂੰ ਬਾਪੂ ਜੀ ਨੇ ਮੰਗ ਲਈ ਹੈ, ਪਹਿਲਾਂ ਦੱਸੋ ਕਿੱਥੋਂ ਲੈ ਕੇ ਆਉਂਗਾ। ਉਹ ਤਾਂ ਲੈ ਗਿਆ, ਪੰਡਤ ਦਾ ਬਹੁਤ ਵੇਲੇ ਸਿਰ ਸੋਚ ਗਿਆ ਉਹ।
ਉਹ ਤੁਹਾਨੂੰ ਮੂਰਖ ਬਣਾਉਂਦਾ ਆ ਮੂਰਖ। ਉਹਨੇ ਆਪ ਖਾਣੀ ਹੋਣੀ, ਹੋਰ ਦੱਖਣੀ ਹੋਣੀ ਉਹਨੇ।
ਉਹ ਕਾਹਦਾ?
ਓ ਸਾਲਿਆ, ਕੀ ਰੌਲਾ ਪਾਇਆ ਵਾ?
ਉੱਠ ਖੜੇ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਪ੍ਰਾਹੁਣਾ ਜੀ।
ਹਾਂ,
ਉਹ ਮੈਂ ਤਾਂ ਇਹ ਕਹਿਣਾ ਸੀ, ਇਹ ਦੱਸ ਕਹਿੰਦਾ ਸਾਨੂੰ ਪੰਡਤ ਮੂਰਖ ਬਣਾਉਂਦਾ। ਦੱਸ ਭਲਾ ਇਹਦੇ ਚ ਕਿਹੜੀ ਮੂਰਖ ਮੰਨਣ ਵਾਲੀ ਗੱਲ ਆ?
ਕਿਆ ਗੱਲ ਹੋਈ ਓਏ?
ਹੈਂ?
ਮੈਂ ਕਿਹਾ ਜੀ ਲਿਆਓ, ਆਪਾਂ ਵੀ ਪੰਡਤ ਦੇ ਪੱਜ ਨਾਲ ਖੀਰ ਖਾ ਲੈਨੇ ਆ।
ਹਾਂ,
ਕਹਿੰਦੇ ਪੰਡਤ ਨਾਲ ਲੈ ਗਿਆ।
ਉਹ ਪੁੱਤ ਤੈਨੂੰ ਪਤਾ ਆਪਣਾ ਬੁੜਾ ਖਾਣ ਦਾ ਬੜਾ ਸ਼ੌਕੀਨ ਸੀ।
ਹਾਂ,
ਚਾਰ ਪੰਜ ਵਾਰ ਤਾਂ ਰੋਟੀਆਂ ਮਾਰਦਾ ਸੀ ਉਹ, ਕੱਟੇ ਵਰਗੀ ਦੇਹ ਦੀ ਉਹਦੀ, ਇਹਦੇ ਬੁੜੇ ਦੀ। ਹੈ ਗੱਲ ਸੁਣ, ਜੇ ਰਾਤ ਬਰਾਤ ਨੂੰ ਉਹਨੇ ਰੋਟੀ ਮੰਗ ਲਈ, ਫਿਰ ਪੰਡਤ ਕਿੱਥੇ ਤੇ ਲੈ ਕੇ ਆਊਗਾ?
ਹੋਰ ਕੀ, ਮੈਂ ਤਾਂ
ਉਹ ਤੁਹਾਨੂੰ ਮੂਰਖ ਬਣਾਉਂਦਾ, ਸਭ ਉਹਦੀ ਚਾਲ ਆ ਸਾਲੇ ਦੀ। ਮੈਂ ਉਹਦੇ ਲੱ- ਮੈਂ ਲੱਤਾਂ ਫੜਦਾ ਨਹੀਂ ਉਹਦੀਆਂ।
ਲੱਤਾਂ ਵੱਢੇਗਾ।
ਮੈਂ
ਉਹ ਗੱਲ ਸੁਣ ਮੇਰੀ ਓਏ, ਉਰੇ ਉਰੇ। ਨਾ ਤੂੰ ਕਿਵੇਂ ਲੱਤਾਂ ਵੱਢ ਦੇਗਾ? ਤੇਰੇ ਕਰਕੇ ਹੁਣ ਅਸੀਂ ਆਪਣੇ ਪੁਰਖਾਂ ਨੂੰ ਰੋਟੀ ਨਾ ਖਾਣ ਦਈਏ, ਸਰਾਧ ਨਾ ਕਰਨ ਦਈਏ, ਰੀਤੀ ਰਿਵਾਜ ਨਾ ਹੋਣ ਦਈਏ।
ਮੇਰੀ ਗੱਲ ਸੁਣੋ ਜੀ, ਆਪਣੇ ਵੱਡੇ ਵਡੇਰਿਆਂ ਦੀ ਰੂਹਾਂ ਨਹੀਂ ਤਰਸਦੀਆਂ, ਉਹਦੀ ਭੁੱਖੇ ਪੰਡਤ ਦੀ ਜੀਭ ਤਰਸਦੀ ਆ।
ਹਾਂ ਹਾਂ
ਨਾਲੇ ਗੱਲ ਸੁਣੋ, ਜੇ ਤੁਸੀਂ ਦਾਨ ਕਰਨੇ ਕਿਸੇ ਗਰੀਬ ਨੂੰ ਦੇ ਦਿਓ, ਹੈ ਉਹ ਉਹਨੂੰ ਰੱਜੇ ਹੋਏ ਨੂੰ ਜਾ ਕੇ ਹੋਰ ਕੀ ਮਿਲਣਾ ਤੁਹਾਨੂੰ?
ਉਹ ਤੈਨੂੰ ਜ਼ਿਆਦਾ ਪਤਾ, ਬੁੜਾ ਸਾਡਾ ਭੁੱਖਾ ਬੈਠਾ, ਦੇ ਦੋ ਗਰੀਬ ਨੂੰ।
ਹੈਂ ਹੈਂ ਦੱਸ ਭਲਾ, ਚਾਰ ਅੱਖਰ ਤਾਂ ਇਹਨੂੰ ਕੀ ਪੜਾਤੇ, ਇਹ ਸਾਨੂੰ ਲੱਗ ਗਿਆ ਸਮਝਾਉਣ।
ਕਿਹੜਾ ਗਰੀਬ ਹੈ ਇੱਥੇ? ਬੜਾ ਗਰੀਬ ਦਾ ਹੈ।
ਮੇਰੀ ਮੱਤ ਮਾਰੀ ਹੈ ਤਾਂ ਮਾਰੀ ਰਹਿਣ ਦੋ। ਜੇ ਪੰਡਤ ਇਸ ਘਰੇ ਆ ਗਿਆ ਨਾ, ਮੈਂ ਉਹਦੇ ਲੱਤਾਂ ਵੱਢ ਦੂੰਗਾ, ਫੇਰ ਨਾ ਮੈਨੂੰ ਕਿਉਂ।
ਉਹ ਤੂੰ ਉਹ ਤੂੰ ਕਿਵੇਂ ਲੱਤਾਂ ਵੱਢ ਦੇਗਾ ਓਏ?
ਉਹ ਸਾਲਿਆ ਤੂੰ ਕਾਹਨੂੰ ਲੜੀ ਜਾਂਦਾ ਉਹਦੇ ਨਾਲ? ਸਾਲਿਆ ਕਿਸੇ ਥਾਂ ਦਾ, ਉਹ ਦੋਹੇ ਜਾਣੇ ਮਰ ਜੂਗੇ ਲੜ ਲੜ ਕੇ।
ਉਹ ਲੜਨ ਨੂੰ ਦੱਸ ਕੇ ਮੈਂ ਤੈਨੂੰ ਇਹ ਸਮਝਾਉਂਦਾ ਵੀ ਦੱਸ ਸਰਾਧ ਆ ਜਿਹੜੇ ਰੀਤੀ ਰਿਵਾਜ ਆ, ਇਹ ਤਾਂ ਕਰਨੇ ਹੀ ਪੈਣੇ ਆ।
ਉਹ ਜਿਹੜੇ ਰੀਤੀ ਰਿਵਾਜ ਹੈ ਅਸੀਂ ਆਪ ਬਣਾਇਆ।
ਅੱਛਾ, ਅਸੀਂ ਆਪ ਬਣਾਇਆ, ਬਣਾਏ ਤਾਂ ਬਣਾਏ ਰਹਿੰਦੇ, ਸਾਨੂੰ ਨਾ ਮੱਤਾਂ ਦੇ।
ਹਾਂ,
ਦੱਸ ਚਾਰ ਅੱਖਰ ਕੀ ਪੜਾਤੇ, ਇਹਦੇ ਤਾਂ ਦਿਮਾਗ ਹੀ ਖਰਾਬ ਹੋ ਗਿਆ। ਇਹੋ ਜਿਹੀ
ਉਹ ਇਹਨੇ ਤਾਂ ਤੇਰਾ ਸਰਾਧ ਵੀ ਨਹੀਂ ਪਾਉਣਾ ਮੈਨੂੰ ਲੱਗਦਾ, ਤਾਂ ਭੁੱਖਾ ਮਰ ਜਾਣਾ, ਮਰੇ ਹੋਏ ਨੇ ਫੇਰ ਮਰ ਜਾਣਾ ਤਾਂ।
ਇਹੋ ਜਿਹੇ ਪਿਓ ਦਾ ਸਰਾਧ ਬਣਨਾ ਇਹੋ ਜਿਹੇ ਦਾ।
ਆਹੋ ਇਹੋ ਜਿਹੇ ਹੀ ਹੁੰਦੇ ਆ ਪਿਓ। ਆਪਣੇ ਕੱਪੜੇ ਵੱਲ ਦੇਖ ਲੈ, ਇੱਧਰ ਮੇਰੇ ਵੱਲ ਦੇਖ ਲੈ।
ਓ ਉਹ ਕੀ ਹੋ ਗਿਆ ਤੁਹਾਨੂੰ? ਪਿਓ ਪੁੱਤ ਨੂੰ ਕੀ ਰੌਲਾ ਪਾਇਆ ਓਏ? ਉਹ ਮੇਰੇ ਘਰ ਤੱਕ ਰੌਲਾ ਤੁਹਾਡਾ ਆਉਂਦਾ।
ਓਏ
ਜੇ ਪੰਡਤ ਇਸ ਘਰੇ ਆ ਗਿਆ ਨਾ, ਮੈਂ ਲੱਤਾਂ ਫੜ ਦੂੰਗੀ ਹੱਥ ਤਾਂ ਲਿਆ।
ਉਹ ਕਮਾਲ ਦੀ ਗੱਲ ਆ, ਦੱਸ ਵੀ ਬੁੱਧੂ ਰਾਮਾ।
ਬਈ ਤੇਜਾ ਸਿੰਘ, ਮੇਰੀ ਗੱਲ ਸੁਣ ਲੈ ਪਹਿਲਾਂ, ਆਹ ਮੁੰਡੇ ਨੂੰ ਆਪਣੇ ਨੂੰ ਸਾਂਭ ਲਾ, ਇਹ ਪੰਗਾ ਪਾਊ ਕੋਈ।
ਹਾਂ, ਉਹ ਮੇ
ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰੇ ਕੋਲ ਕੰਮ ਆਇਆ ਸੀ।
ਉਹ ਮੈਂ ਤਾਂ ਤੈਨੂੰ ਇੱਕ ਗੱਲ ਦੱਸਦਾ ਵੀ ਐਂ ਦੱਸ, ਆਪਾਂ ਨੇ ਅੱਜ ਪੰਡਿਤ ਬਲਾਕੀ ਰਾਮ ਨੂੰ ਕਰੀ ਆ ਰੋਟੀ ਹੈ, ਇਹ ਸਾਨੂੰ ਕਹਿੰਦਾ ਦੱਸ ਵੀ ਤੁਹਾਨੂੰ ਮੂਰਖ ਬਣਾਉਂਦਾ।
ਹਾਂ
ਦੱਸ ਇਹਦਾ ਇੱਕ ਮੂਰਖ ਬਣਨ ਵਾਲੀ ਗੱਲ ਹੈ ਕੋਈ?
ਬਈ ਦੇਖ, ਮੇਰੀ ਗੱਲ ਸੁਣ ਤੇਜਾ ਸਿਆ, ਇੱਕ ਤਾਂ ਮੇਰਾ ਨਾਮ ਬੁੱਧੂ, ਉੱਤੋਂ ਮੈਨੂੰ ਕੋਈ ਪਤਾ ਕੱਖ ਨਹੀਂ ਹੈ।
ਹਾਂ ਹਾਂ,
ਮੇਰੀ ਗੱਲ ਸੁਣ ਲਾ, ਆ ਆਪਣੇ ਮੁੰਡੇ ਨੂੰ ਸਾਂਭ ਲਾ। ਮੈਂ ਤਾਂ ਤੇਰੇ ਕੋਲ ਕੰਮ ਆਇਆ ਸੀ ਭਲਾ ਇੱਕ।
ਉਹ ਨਾ ਤੂੰ ਕੀ ਕੰਮ ਐ ਸੀ ਭਲਾ ਮੈਨੂੰ ਇਹ ਤਾਂ ਦੱਸ ਦੇ।
ਉਹ ਪੰਡਤ ਮਿਲਿਆ ਸੀ ਮੈਨੂੰ, ਕਹਿੰਦਾ ਬਈ, ਕਹਿੰਦਾ ਕਦੇ ਸ਼ਰਾਧ ਕੀਤਾ?
ਅੱਛਾ, ਹਾਂ,
ਮੈਂ ਕਿਹਾ ਵੀ ਕੀਤਾ ਨਹੀਂ।
ਅੱਛਾ
ਉਹ ਕਹਿੰਦਾ ਮੈਂ ਗਿਆ ਸੀ ਉੱਤੇ ਸਵਰਗ ਲੋਕ, ਹਾਂ, ਕਹਿੰਦਾ ਉੱਥੇ ਬਈ ਸਾਰੇ ਕਹਿੰਦਾ ਪਿੱਤਰ ਬੈਠੇ, ਲਿਸ਼ਕੇ ਪੁਸ਼ਕੇ ਰੱਜੇ ਪੁੱਜੇ, ਤੇ ਕਹਿੰਦਾ ਬੜੀ ਆਤਮਾ ਖੁਸ਼ ਹੋਈ।
ਅੱਛਾ ਅੱਛਾ ਅੱਛਾ, ਹਾਂ
ਫਿਰ ਕਹਿੰਦਾ ਇੱਕ ਖੂੰਜੇ ਜਾ ਕੇ ਦੇਖਿਆ, ਤੇਰਾ ਪਿਓ ਵੀ ਬੈਠਾ।
ਹਾਂ, ਅੱਛਾ, ਆਪਣਾ ਚਾਚਾ।
ਕਹਿੰਦਾ ਆਓ ਤੇਰਾ ਚਾਚਾ, ਹਾਂ, ਪਾਟੇ ਕੱਪੜੇ, ਪੰਜਾਬਾਂ ਅੰਦਰ ਨੂੰ ਬੜੀਆਂ ਹੈ।
ਹਾਂ, ਅੱਛਾ, ਆ
ਖੂੰਜੇ ਲੱਗ ਕੇ ਬੈਠਾ ਵਿਚਾਰਾ।
ਅੱਛਾ।
ਕਹਿੰਦਾ ਮੇਰੇ ਤੋਂ ਇਹਦਾ ਹਾਲ ਦੇਖਿਆ ਨਹੀਂ ਗਿਆ।
ਹਾਂ।
ਫਿਰ ਤਾਂ ਕਿਹਾ ਮੈਂ ਸੋਚਿਆ ਵੀ ਕੋਈ ਨਹੀਂ ਭਾਈ, ਮੈਂ ਤੇਰਾ ਸੁਨੇਹਾ ਲਾਣਾ।
ਅੱਛਾ।
ਵੀ ਤੂੰ ਹੁਣ ਕਹਿੰਦਾ ਸ਼ਰਾਧ ਕਰ, ਉਹਨੂੰ ਖਿਲਾ ਕੁਛ।
ਅੱਛਾ, ਸਵੇਰੇ ਤੂੰ ਤਾਂ ਆਇਆ ਸੀ।
ਹਾਂ, ਤੂੰ ਮੇਰੀ ਸੁਣਦਾ ਕਿਤੇ?
ਉਹ ਕੋਈ ਗੱਲ ਨਹੀਂ, ਐਵੇਂ ਕਿਵੇਂ ਆਪਣੇ ਤੇਤੇ ਨੂੰ ਭੁੱਖਾ ਨੰਗਾ ਤੁਰਨ ਦਵਾਂਗੇ। ਆ ਲੈ ਫੜ, ਤੂੰ ਤਾਂ ਸਰਾਧ ਕਰੀ। ਨਾਲੇ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਯਾਰ ਵੀ ਪੰਡਤ ਦੇ ਸੁਪਨੇ 'ਚ ਕਿਉਂ ਸਾਡੇ ਜਿਹੜੇ ਪਿਓ ਦਾਦੇ ਆਉਂਦੇ ਆ, ਸਾਡੇ ਸੁਪਨੇ 'ਚ ਕਿਉਂ ਨਹੀਂ ਆਉਂਦੇ?
ਉਹ ਤੇਜਾ ਸਿਆ, ਇੱਕ ਤਾਂ ਮੇਰਾ ਨਾਮ ਬੁੱਧੂ, ਉੱਤੋਂ ਮੇਰੇ ਪੱਲੇ ਕੱਖ ਪੈਂਦਾ ਨਹੀਂ।
ਹਾਂ। ਆਹੋ।
ਇਹੀ ਗੱਲ ਮੈਂ ਸੋਚਦਾ ਬਈ ਇਹ ਜਿਹੜੇ ਪਿੱਤਰ ਆ, ਇਹ ਮਰ ਕੇ ਆਪਣੇ ਘਰਦਿਆਂ ਨੂੰ ਕਿਉਂ ਭੁੱਲ ਜਾਂਦੇ ਆ?
ਹਾਂ। ਹਾਂ।
ਚਾਚੇ, ਮੇਰੀ ਗੱਲ ਸੁਣ, ਸਹੀ ਗੱਲ ਹੈ, ਆਪਾਂ ਪੰਡਤ ਨੂੰ ਰੋਟੀ ਕਰਦੇ ਆ ਤੇ ਮਤਲਬ ਜਦੋਂ ਹੁਣ ਆਇਆ ਨਾ, ਤੂੰ ਕੱਪੜੇ ਦੇਣੇ ਆ ਨਾ ਜਦੋਂ, ਮੈਨੂੰ ਸੱਦ ਲਈ ਇੱਕ ਵਾਰੀ, ਮੈਂ ਲਊਂਗਾ ਤੇ ਝੱਗੇ ਦਾ ਮੇਚ।
ਉਹ ਉਹ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ, ਤੂੰ ਜਾ ਕੇ ਅੰਦਰ ਵੜ ਜਾ, ਮੈਂ ਤੈਨੂੰ ਦੱਸਾਂ, ਕੋਈ ਹੋਰ ਨਾ ਵਾਧਾ ਘਾਟਾ ਕਰਦੀ ਪੰਡਤ ਨੂੰ। ਓਏ ਸੱਚੀਆਂ ਰੂਹਾਂ ਆਉਂਦੀਆਂ, ਸੱਚੀਆਂ ਰੂਹਾਂ, ਇਹਨਾਂ ਨੂੰ ਮਾੜਾ ਚੰਗਾ ਨਹੀਂ ਬੋਲੀਦਾ ਹੁੰਦਾ।
ਉਹ ਇਹ ਰੱਬ ਦੇ ਬੰਦੇ ਹੁੰਦੇ ਆ, ਇਹਨਾਂ ਦੀ ਸਿੱਧੀ ਲੱਗੀ ਹੁੰਦੀ ਆ ਉੱਪਰ।
ਹਾਂ।
ਨਾ ਰੱਬ ਦੇ ਬੰਦੇ ਅਸੀਂ ਨਹੀਂ, ਰੱਬ ਦੇ ਜੀ ਅਸੀਂ ਨਹੀਂ ਹੈ। ਇਹ ਖਾਣ ਖੀਰ ਬਦਾਮਾਂ ਵਾਲੀਆਂ, ਅਸੀਂ ਖਾਈਏ ਰੁੱਖੇ ਰੋਟੀਆਂ ਹੈ। ਇਹ ਪਾਉਣ ਟੈਲੀਕਾਰਡ ਦੇ ਕੱਪੜੇ ਆ ਆ
ਉੱਧਰ ਲੰਘੀ ਆ, ਉੱਥੇ ਵਿਆਹ ਉੱਥੇ ਆ।
ਅਸੀਂ ਰੱਬ ਦੇ ਜੀ ਨਹੀਂ।
ਲੰਘ ਜਾ, ਲੰਘ ਜਾ।
ਚਾਚਾ, ਮੈਂ ਤੈਨੂੰ ਦੱਸਦੀ ਗੱਲ, ਜਦੋਂ ਪੰਡਤ ਤੇਰੇ ਘਰੇ ਆ ਗਿਆ, ਤੂੰ ਮੈਨੂੰ ਸੱਦ ਲਈ, ਮੈਂ ਉਹਦੇ ਲਊਂਗਾ ਪੂਰੇ ਸੂਟ ਦਾ ਮੇਚ, ਝੱਗੇ ਦਾ ਮੇਚ।
ਉਹ ਤੇਜਾ ਸਿਆ, ਆ ਮੁੰਡਾ ਸਾਂਭ ਲੈ ਆਪਣਾ। ਦੇਖ, ਪੰਡਤ ਨੇ ਆਣਾ ਐਤਵਾਰ ਨੂੰ ਮੇਰੇ ਘਰੇ, ਜੇ ਕਿਤੇ ਉੱਨੀ ਇੱਕੀ ਹੋ ਗਈ ਦੇਖ ਲਈ।
ਉਹ ਕੋਈ
ਆ ਮੁੰਡੇ ਨੂੰ ਸਾਂਭ ਲਈ। ਹਾਂ।
ਉਹ ਮੈਂ ਸਮਝਾ ਦੂੰਗਾ ਉਹਨੂੰ। ਮੈਂ ਕਿਹਾ ਯਾਰ ਅੱਜ ਕੱਲ੍ਹ ਦੀ ਲਾਤ ਦਾ ਤੈਨੂੰ ਪਤਾ ਹੀ ਆ, ਆਖੇ ਤਾਂ ਲੱਗ ਜੂ ਨਹੀਂ। ਚੱਲ ਪਰੌਣਿਆ, ਆ ਤੂੰ ਵੀ ਆਰਾਮ ਕਰ ਜਾ ਕੇ।
ਪਰ ਤੇਜਾ ਸਿਆ, ਇੱਕ ਗੱਲ ਮੈਨੂੰ ਸਮਝ ਨਹੀਂ ਆਈ।
ਹਾਂ। ਆਹੋ।
ਵੀ ਕਹਿੰਦੇ ਆ ਵੀ ਆਹ ਆਪਣੇ ਸਾਰੇ ਪਿੰਡ ਦੇ ਜਿਹੜੇ ਪਿੰਡ।